ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣਾ ਚੈਨਲ ਦੇਖ ਰਹੇ ਵੀਰਾਂ ਦਾ। ਅੱਜ ਆਪਾਂ ਆਏ ਆ ਵੀਰੇ ਦਿੜਬੇ ਗੁਰਮੀਤ ਬਾਈ ਦੇ ਖੇਤ। ਬਹੁਤ ਮਿਹਨਤੀ ਬੰਦਾ ਤੇ ਬਾਕੀ ਬਾਈ ਨਾਲ ਮਿਲਾਉਂਦੇ ਆ ਤੁਹਾਨੂੰ। ਅੱਜ ਕਣਕ ਬੀਜਦੇ ਨੇ, ਕਰਦੇ ਆ ਗੱਲਬਾਤ ਕਿੰਨਾ ਬੀਜ ਪਾਉਂਦੇ ਨੇ, ਕੀ ਕਿਹੜਾ ਸੁਪਰ ਸੀਡਰ ਆ। ਹੋਰ ਬਾਈ ਜੀ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਜੀ ਆਪਾਂ ਨੇ ਕਣਕ ਬੀਜਣ ਦੀ ਤਿਆਰੀ ਕਰ ਦਿੱਤੀ ਹੈ ਜੀ। ਪਹਿਲਾਂ ਕਰਚੇ ਵੱਢ ਕੇ ਗੱਠਾ ਬਣਾ ਕੇ ਜੀ, ਸਾਰੇ ਵਾਹਣ 'ਚ ਜੀ ਤਵੀਆਂ ਫੇਰ ਕੇ ਇੱਕ ਵਾਰੀ।
ਠੀਕ ਹੈ ਬਾਈ।
ਸੁਪਰ ਸੀਡਰ ਨਾਲ ਜੀ ਅੱਜ ਬਿਜਾਈ ਸ਼ੁਰੂ ਕਰ ਦਿੱਤੀ ਹੈ ਜੀ, ਕਣਕ ਬੀਜ ਰਹੇ ਹਾਂ ਜੀ।
ਕਿੰਨਾ?
ਪੰਜ ਹੈ ਜੀ ਅਰਜਨ ਮਹਿੰਦਰਾ।
ਕਿੰਨੇ ਫੁੱਟਾ ਸੁਪਰ ਸੀਡਰ ਆ?
ਸੁਪਰ ਸੀਡਰ ਹੈ ਜੀ 8 ਫੁੱਟਾ ਜੀ ਇਹ।
8 ਫੁੱਟਾ।
ਹਾਂਜੀ।
ਠੀਕ ਹੈ। ਕਿਹੜਾ ਬੀਜ ਬੀਜ ਰਹੇ ਹੋ ਬਾਈ?
872 ਬੀਜ ਬੀਜ ਰਹੇ ਹਾਂ ਜੀ।
ਅੱਛਾ।
ਹਾਂਜੀ।
ਤੇ ਕਿੰਨਾ ਪਾ ਰਹੇ ਹੋ ਕਿੱਲੇ ਦਾ?
ਕਣਕ ਦਾ ਬੀਜ ਪਾ ਰਹੇ ਹਾਂ ਜੀ 40 ਤੋਂ 40 ਕਿਲੋ, 42 ਕਿਲੋ ਜੀ ਬਸ।
ਅੱਛਾ, ਮਣ ਕੇ ਪਾ ਰਹੇ ਹੋ ਕਹਿੰਦਾ।
ਹਾਂ ਜੀ, ਮਣ।
ਬਾਕੀ ਵੀਰੇ ਸਾਰੇ ਵੀਰ ਕਮੈਂਟ ਕਰਕੇ ਦੱਸਿਓ ਵੀ ਕਿੰਨਾ ਬੀਜ ਪਾ ਰਹੇ ਹੋ, ਕਿੰਨਾ ਪਾਉਣਾ ਚਾਹੀਦਾ ਹੈ। ਤੇ ਸਾਡੇ ਹਿਸਾਬ ਨਾਲ ਤਾਂ 40 45 ਜਾਇਜ਼ ਆ, ਬਾਕੀ ਤੁਸੀਂ ਜ਼ਰੂਰ ਦੱਸਿਓ। ਤੇ ਲੈਂਡ ਫੋਰਸ ਦਾ ਸੁਪਰ ਸੀਡਰ ਆ ਬਾਈ ਲਵੇ 8.5 ਫੁੱਟਾ। ਤੇ ਆਹ ਪਿੱਛੇ ਜੇ ਬਾਈ ਨੇ ਅਰਜਨ ਲਿਆਂਦਾ ਸੀ ਦਿੜਬੇ 'ਚ, ਆਹ ਦੇਖ ਸਕਦੇ ਹੋ ਤੁਸੀਂ ਗੁਰਮੀਤ, ਮੋਟੂ ਕਹਿ ਦਿੰਦੇ ਨੇ ਪਿਆਰ ਨਾਲ। ਅਰਜਨ ਅਰਜਨ ਹੋ ਗਏ ਦਿੜਬੇ 'ਚ। ਕਿਵੇਂ ਚੱਲਦਾ ਗੁਰਮੀਤ ਅਰਜਨ? ਅੱਛਾ, ਬਾਕੀ ਤੁਸੀਂ ਦੇਖ ਸਕਦੇ ਹੋ, ਪਹਿਲਾਂ ਉੱਤੇ ਵੀ ਲਾਇਆ ਸੀ ਨਾ?
ਹਾਂ ਜੀ, ਮੱਕੀ ਵਾਲੀ ਚਾਰ ਵਾਲੀ ਤੇ ਵੀ ਲਾਇਆ ਸੀ ਜੀ।
ਅੱਛਾ।
ਹਾਂਜੀ।
ਕਿਵੇਂ ਆ ਟਰੈਕਟਰ?
ਐਨ ਬਹੁਤ ਵਧੀਆ ਜੀ, ਤੇਲ ਦਾ ਖਰਚਾ ਵਧੀਆ ਜੀ, ਠੀਕ ਹੈ।
ਠੀਕ ਹੈ।
ਹਾਂਜੀ, ਵਧੀਆ ਚੱਲਦਾ ਜੀ।
ਕਈ ਟਰੈਕਟਰ ਆ ਗਏ ਇਹਨੂੰ ਦੇਖ ਕੇ ਨਾ।
ਹਾਂ ਜੀ, ਆਪਣੇ ਪਿੰਡ 'ਚ ਜੀ ਆਪਾਂ ਨੇ ਲਿਆਂਦਾ ਸੀ ਜੀ ਪਹਿਲਾਂ।
ਠੀਕ ਹੈ।
ਫਿਰ ਇਹਨੂੰ ਦੇਖ ਕੇ ਵਿਸਾਖੇ ਨੇ ਲਿਆਂਦਾ ਜੀ, ਹੋਰ ਵੀ ਖਾਸੇ ਆ ਗਏ ਜੀ।
ਅੱਛਾ, ਕੀ ਫਰਕ ਲੱਗਦਾ ਤੁਹਾਨੂੰ ਹੋਰ ਟਰੈਕਟਰ ਨਾਲੋਂ, ਜਿਵੇਂ ਮੰਨ ਕੇ ਚੱਲ ਵੀ ਖਰਚਾ ਖੁਰਚਾ?
ਖਰਚਾ ਠੀਕ ਹੈ ਜੀ, ਬਹੁਤ ਵਧੀਆ ਚੱਲਦਾ ਜੀ ਬਸ।
ਜ਼ੋਰ ਜੱਪਾ?
ਜ਼ੋਰ ਵਧੀਆ ਲਾਉਂਦਾ ਜੀ, ਜਿੰਨਾ ਵਜ਼ਨ ਹੈ ਜੀ ਇਹਦਾ ਬਹੁਤ ਵਧੀਆ ਆਪਦਾ ਪ੍ਰਦਰਸ਼ਨ ਦਿਖਾਉਂਦਾ।
ਠੀਕ ਹੈ, ਕਹਿੰਦਾ ਬਾ ਓਕੇ ਆ ਕੰਮ ਜਮਾ ਹੈ।
ਹਾਂ ਜੀ, ਹਾਂ, ਓਕੇ।
ਚੱਲ ਠੀਕ ਹੈ ਵੀਰੇ, ਧੰਨਵਾਦ ਜੀ।